ਜਗਦੇਵ ਸਿੰਘ ਹੈ।
ਕਿੱਧਰੋਂ ਆਏ ਹੋ?
ਪਿੰਡ ਢੱਡੇ ਹੈ, ਡਿਸਟ੍ਰਿਕਟ ਬਠਿੰਡਾ।
ਸਿੰਘ ਪ੍ਰਧਾਨ ਢੱਡੇ।
ਜੀ।
ਹਾਂ।
ਪ੍ਰਸ਼ਾਦਾ ਪਾਣੀ ਛਕ ਲਿਆ?
ਪ੍ਰਸ਼ਾਦਾ ਪਾਣੀ ਛਕਣਾ।
ਬਹੁਤ ਚੀਜ਼ ਆਮ ਹੈ ਜੀ ਇੱਥੇ, ਸਾਨੂੰ ਕੋਈ
ਪ੍ਰਸ਼ਾਦੇ ਪਾਣੀ ਦੀ ਬੇਟਾ ਕੋਈ ਪ੍ਰੋਬਲਮ ਨਹੀਂ।
ਜੀ।
ਕੋਈ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ, ਨਾ ਸਾਨੂੰ ਕੋਈ ਇੱਥੇ ਤਕਲੀਫ ਹੈ। ਹਰਿਆਣੇ ਦਾ ਦੁੱਧ ਵੀ ਆਮ, ਸਾਰਾ ਕੁਝ ਹੀ ਆਮ।
ਠੰਡ ਦਾ ਜ਼ਿਆਦਾ ਪ੍ਰਕੋਪ ਤਾਂ
ਨਹੀਂ? ਠੰਡ ਸਾਨੂੰ ਪੂਰਾ ਨਹੀਂ ਲੱਗਦੀ।
ਠੰਡ ਦਾ ਨਹੀਂ ਜੀ। ਅਸੀਂ ਭਾਈ ਬੇਟਾ ਜਿੰਨਾ ਚਿਰ ਸਾਡਾ ਫੈਸਲਾ ਨਹੀਂ, ਚਾਹੇ ਸਾਡੀਆਂ ਲਾਸ਼ਾਂ ਹੀ ਜਾਣਗੀਆਂ ਅਸੀਂ ਵਾਪਸ ਨਹੀਂ।
ਕਹਿ ਕੇ ਆਏ ਵੀ ਸਾਡਾ ਬੁੱਤ ਭਾਵੇਂ ਲੱਗ ਜਾਏ ਤੇ ਕਿਹਾ ਵੀ ਜੇ ਗੋਲੀ ਚਲਾਊਗਾ ਮੋਦੀ, ਸਾਨੂੰ ਬਾਹਰ ਕਰ ਦਿਓ।
ਜੀ।
ਅਸੀਂ ਹਾਂ ਹਾਂ, ਪੱਕੇ।
ਤਿੰਨੇ ਦੋਸਤ ਹੋ ਤੁਸੀਂ ਪੂਰੇ ਪੱਕੇ?
ਸਾਨੂੰ ਜੇ ਉਹਨੇ ਗੋਲੀ ਚਲਾਉਣੀ ਹੈ ਮੋਦੀ ਨੇ, ਤਾਂ ਤੁਸੀਂ ਅਨਾਉਂਸ ਕਰ ਦਿਓ ਵੀ ਇਹ ਤਿੰਨੇ ਮੇਰੇ ਢੱਡਿਆਂ ਵਾਲੇ ਅਸੀਂ ਹਿੱਕ ਚੌੜੀਆਂ ਕਰਕੇ ਖੜਾਂਗੇ।
ਤਿੰਨੇ ਇਕੱਠੇ ਖੜੋਗੇ?
ਹਾਂ ਹਾਂ, ਦੋ ਸਾਡੇ ਪਿੰਡ ਗਏ, ਅਸੀਂ 10 ਬੰਦੇ ਆ। 10 ਬੰਦੇ ਅਸੀਂ ਜੇ ਨੀਵੇਂ ਹੋਏ ਤੋਪ ਤੋਂ, ਅਸੀਂ ਇੱਟਾਂ ਧਰ ਲਾਂਗੇ ਕੂਕਿਆਂ ਵਾਂਗੂ।
ਜੀ।
ਹਾਂ, ਅਸੀਂ 40 ਸਾਲ ਮੁਲਾਜ਼ਮ ਵੀ ਰਿਹਾ ਮੈਂ।
ਅੱਛਾ ਜੀ।
ਇਹ ਸਾਡਾ ਪ੍ਰਧਾਨ ਵੀ ਰਿਹਾ।
ਕਿਹੜੇ ਮਹਿਕਮੇ 'ਚ ਮੁਲਾਜ਼ਮ?
ਮੈਂ ਕੋਆਪਰੇਟਿਵ ਸੋਸਾਇਟੀ ਦਾ ਮੈਨੇਜਰ ਰਿਹਾ।
ਠੀਕ ਹੈ।
ਮੈਂ
ਇਹ ਉੱਥੇ ਪ੍ਰਧਾਨ ਰਿਹਾ।
ਜੀ।
ਸਿਟੀ ਦਾ।
ਬੇਟਾ, ਐ ਨਹੀਂ ਅਸੀਂ ਗੱਲ, ਅਸੀਂ ਤਾਂ ਮਰਨ ਮਰਨ ਘਰਦਿਆਂ ਨੂੰ ਕਹਿ ਕੇ ਆਏ।
ਭਾਈ ਨੰਗ ਮਲੰਗ ਨਹੀਂ, 50 ਕਿੱਲੇ ਜ਼ਮੀਨ ਮੇਰੇ ਕੋਲੇ ਹੈ, 50 ਕਿੱਲੇ ਇਹਦੇ ਕੋਲੇ ਹੈ, ਸੈਕਟਰੀ ਸਾਹਿਬ ਕੋਲੇ ਹੈ। ਹਾਂ।
ਅਸੀਂ ਬੇਟਾ, ਅਸੀਂ ਤਾਂ ਆਰ ਪਾਰ ਦੀ ਲੜਾਈ ਲੜਨਾ ਹੈ।
ਜਾਇਦਾਦ ਬਚਾਉਣੀ ਹੈ।
ਅਸੀਂ ਜੇ ਮੋਦੀ ਕਹੂ ਨਾ ਵੀ ਮਾਰਨਾ, ਘਰਦਿਆਂ ਨੂੰ ਕਹਿ ਕੇ ਆਏ ਆ ਵੀ ਸਾਡੀ ਰੋਟੀ ਤਾਂ ਪਕਾਇਓ ਜੇ ਅਸੀਂ ਆ ਗਏ।
ਘਰ ਦੇ ਡਰੇ ਤਾਂ ਨਹੀਂ?
ਨਾ, ਘਰਦਿਆਂ ਨੂੰ ਅਸੀਂ ਕਹਿ ਹੀ ਦਿੱਤਾ ਵੀ ਜਿਹੜੀ ਜ਼ਮੀਨ ਜਾਇਦਾਦ ਆ ਤੁਹਾਨੂੰ ਦੇਤੀ।
ਕਬੀਲਦਾਰੀਆਂ ਸਾਂਭੇ ਹੋਏ, ਬੱਚੇ ਵਿਆਹੇ ਹੋਏ ਆ, ਅਸੀਂ ਤਾਂ ਵਾਧੂ ਆ, ਮਾਰ ਦੇਣ ਦੇ ਇਹਨੂੰ ਜਿਹੜਾ ਮਾਰਦਾ ਜੀ।
ਮੁੰਡੇ ਨਹੀਂ ਆਏ ਤੁਹਾਡੇ ਨਾਲ?
ਨਹੀਂ, ਮੁੰਡੇ ਦਾ ਮੇਰਾ ਬੇਟਾ ਕੰਮ ਸਾਂਭਦੇ ਆ।
ਜੀ, ਜੇ ਲੋੜ ਪਈ ਇੱਥੇ ਮੰਨ ਲਓ ਵੀ ਜੇ
ਉਹਦਾ ਤਿਆਰ ਹੈ। ਉਹ ਕੱਲ ਇਹਦੇ ਮੁੰਡੇ ਦਾ ਫੋਨ ਆਇਆ ਸੀ, ਆਈਏ। ਮੈਂ ਤੁਸੀਂ ਕਰਨਾ ਜਦੋਂ ਅਸੀਂ ਬੈਠੇ ਆ।
ਅਸੀਂ ਬਹੁਤ ਆ।
ਮੈਂ ਕਿਹਾ ਬੇਟਾ ਅਸੀਂ ਗੱਲ ਸੁਣ ਲੈ ਵੀ ਜੇ ਸਵੇਰੇ ਆ ਬੈਠੇ ਨਾ ਯੂਥ 15 ਬੰਦੇ ਅੱਜ ਆਏ।
ਨੌਜਵਾਨਾਂ ਨਾਲੋਂ ਜ਼ਿਆਦੇ ਆ।
ਬੇਟਾ, ਜੇ ਮੋਦੀ ਕਹਿੰਦਾ ਨਾ ਗੋਲੀ ਚਲਾਊਂ, ਸਾਡਾ ਪਹਿਲਾਂ ਢੱਡਿਆਂ ਦਾ ਨਾਂ ਲਿਖ ਦਿਓ।
ਅਸੀਂ ਮੂਹਰੇ ਜਾਵਾਂਗੇ ਅਸੀਂ।
ਅਸੀਂ ਗੱਡੀ ਆ, ਸਾਡੀ ਗੱਡੀ ਆ ਯੂਟਿਲਿਟੀ।
ਸਾਡਾ ਸਿੱਧੂਪੁਰੇ ਦਾ
ਸਿੱਧੂਪੁਰ ਸਾਡਾ ਹੋਇਆ ਜਗਜੀਤ ਸਿੰਘ ਡੱਲੇਵਾਲ ਸਾਡਾ ਪ੍ਰਧਾਨ ਹੈ।
ਯੂਨੀਅਨ ਹੈ। ਮੂਹਰੇ ਖੜੀਏ।
ਠੀਕ ਹੈ, ਅਸੀਂ ਮੋਦੀ ਨੂੰ ਕੁਛ ਨਹੀਂ ਸਮਝਦੇ। ਮੋਦੀ ਕੀ ਚੀਜ਼ ਹੈ? ਅਸੀਂ 45 ਸਾਲ ਪੋਲਿਟਿਕਸ ਰਹੇ ਹਾਂ ਬੇਟਾ।
ਜੀ। ਕਿਹੜੀ ਪਾਰਟੀ ਵੱਲੋਂ ਰਹੇ ਸੀ?
ਅਸੀਂ ਅਕਾਲੀ ਦਲ ਵੱਲੋਂ।
ਹੁਣ ਪਾਰਟੀ ਛੱਡਤੀ ਕਿ ਹੈਗੇ ਹੋ?
ਅਸੀਂ ਪਾਰਟੀ ਨਹੀਂ ਆਏ ਨਹੀਂ ਬੇਟਾ, ਜਿਹੜੇ ਨਕਈ ਸਾਹਿਬ ਸਾਡੇ ਐਮਐਲਏ, ਉਹਦੇ ਨਾਲ ਮੇਰੀ ਜਾਤੀ ਰਿਸ਼ਤੇਦਾਰੀ ਹੈ।
ਠੀਕ ਹੈ।
ਜੇ ਤਾਂ ਉਹ ਇਲੈਕਸ਼ਨ ਲੜੂਗਾ ਤਾਂ ਮੈਂ ਉਹਨਾਂ ਦੇ ਨਾਲ ਹੈਗਾ।
ਠੀਕ ਹੈ।
ਨਹੀਂ, ਮੈਂ ਅਕਾਲੀ ਪਾਰਟੀ ਨਾਲ ਹੈ ਨਹੀਂ, ਜਿਹੜਾ ਸੇਖੋਂ ਹੈ ਉਹਦੇ ਨਾਲ ਮੇਰੀ ਲੜਾਈ ਹੋਈ ਹੈ, ਉਹਨੂੰ ਮੈਂ
ਸਾਡਾ ਮਤਲਬ ਇਕੱਲਾ ਬੰਦਾ ਤਾਂ ਹੋ ਸਕਦਾ ਜੀ, ਪਰ ਸਾਡਾ ਜਿਹੜਾ ਅਸੀਂ ਸਿੱਧੂਪੁਰ ਯੂਨੀਅਨ ਕਿਸਾਨ ਜਥੇਬੰਦੀ ਨਾਲ ਆ ਜੀ। ਹਾਂਜੀ।
ਤੁਸੀਂ ਛੱਡਤੀਆਂ ਸਾਰੀਆਂ ਪਾਰਟੀਆਂ?
ਸਾਰੀਆਂ ਪਾਰਟੀਆਂ ਛੱਡਤੀਆਂ, ਅਸੀਂ ਤਾਂ ਨਿਰਪੱਖ ਹਾਂ। ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਕਿਸੇ ਨੂੰ ਪਿੰਡ 'ਚ ਵੜਨ ਨਹੀਂ ਦੇਣਾ, ਕੁੱਟਾਂਗੇ ਅਸੀਂ, ਹਾਂ।
ਕਿਸਾਨਾਂ ਦੀ ਪਾਰਟੀ ਬਣਾਉਣ ਦੀ ਮੰਗ ਕਰਦੇ ਹੋ?
ਕਰਦੇ ਹਾਂ ਕਿਸਾਨਾਂ ਦੀ ਪਾਰਟੀ।
ਹਜੇ ਸਾਡੇ ਅਸੀਂ ਇਲੈਕਸ਼ਨ ਨਹੀਂ ਲੜਨਾ ਜੀ।
ਨਹੀਂ ਨਹੀਂ, ਇਲੈਕਸ਼ਨ ਨਹੀਂ, ਆਉਂਦੇ ਸਮੇਂ ਦੇ ਵਿੱਚ ਜੋ ਸਾਰੀਆਂ
ਪਾਰਟੀ ਅਸੀਂ ਬਣਾ ਰਹੇ ਹਾਂ, ਪਾਰਟੀ ਤਾਂ ਬਣੂਗੀ ਸਾਡੀ।
ਨਹੀਂ, ਸਾਡੇ ਲੀਡਰ ਜੋ ਕੁਝ ਕਰਨਗੇ ਜੀ, ਉਹਨਾਂ ਦੇ ਮਗਰ ਚੱਲਾਂਗੇ ਜੀ। ਸਾਡੇ
ਬੇਟਾ, ਕੋਈ ਨਾ ਪਾਰਟੀ ਬਣਾਈਏ, ਨਾ ਕੁਛ ਕਰੀਏ। ਜਿਹੜਾ ਜਗਜੀਤ ਸਿੰਘ ਡੱਲੇਵਾਲ ਆ, ਸਾਨੂੰ ਜੋ ਹੁਕਮ ਕਰੂਗਾ, ਅਸੀਂ ਉਹਦੀ ਗੋਲੀ ਖਾਣ ਨੂੰ ਤਿਆਰ ਹਾਂ।
ਜਿੱਥੇ ਮਰਜ਼ੀ ਕਹਿ ਦੇ ਸਾਨੂੰ, ਜਿੱਥੇ ਮਰਜ਼ੀ ਸੱਦ ਲਓ, ਆ ਬਣਿਆ ਹੀ ਤੇ ਢੱਡਿਆਂ ਦੇ ਮੰਗੇ ਗੋਲੀ ਦੇ।
ਜੀ ਬਿਲਕੁਲ। ਸੋ ਇਹ ਤਿੰਨ ਦੋਸਤ ਹੈਗੇ ਨੇ, ਪੱਕੇ ਦੋਸਤ ਨੇ ਪਿੰਡ ਢੱਡਿਆਂ ਤੋਂ। ਸੋ
ਸਾਡੀ ਖਬਰ ਲਾ ਦਿਓ, ਪਿੰਡ ਢੱਡੇ, ਜਗਦੇਵ ਸਿੰਘ ਸੈਕਟਰੀ, ਕੌਰ ਸਿੰਘ ਪ੍ਰਧਾਨ, ਕੁਲਵੰਤ ਸਿੰਘ ਸਾਨਾ, ਆਨੰਦ ਸਿੰਘ, ਜ਼ਿਲ੍ਹਾ ਬਠਿੰਡਾ। ਮੋਦੀ ਨੂੰ ਸਿੱਧਾ ਚੈਲੰਜ ਹੈ, ਅਸੀਂ ਕੋਈ ਮੋਦੀ ਮਾਦੀ ਤੋਂ ਮੋਦੀ ਮਾਦੀ ਤੋਂ
ਮਾਰਦੇ ਸਾਨੂੰ, ਅਸੀਂ ਕੋਈ ਡਰਦੇ ਨਹੀਂ ਉਹ ਤੋਂ।
ਸੋ ਇਹ ਜਿਹੜਾ ਚੈਲੰਜ ਹੈ, ਇਹ ਜੋਸ਼ ਹੈ, ਇਹ ਲਲਕਾਰ ਹੈ ਤੇ ਚੈਲੰਜ ਹੈ, ਮੋਦੀ ਸਰਕਾਰ ਨੂੰ ਚੈਲੰਜ ਹੈ ਕਿ ਜੇ ਇਹ ਫੋਰਸਾਂ ਜਿਹੜੀਆਂ ਲਾਈਆਂ ਨੇ, ਉਹਨਾਂ ਨੂੰ ਜਵਾਬ ਹੈ ਇਹਨਾਂ ਬਜ਼ੁਰਗਾਂ ਦਾ ਕਿ ਜੇ ਇਹ ਫੋਰਸਾਂ ਕਾਰਵਾਈ ਕਰਨਗੀਆਂ, ਅਸੀਂ ਹਿੱਕ ਦੇ ਵਿੱਚ ਗੋਲੀਆਂ ਖਾਵਾਂਗੇ ਤੇ ਇਕੱਠੇ ਖਾਵਾਂਗੇ।
ਸਾਨੂੰ ਪਹਿਲਾਂ ਫੋਨ ਆ ਜੇ ਵੀ ਮੂਹਰੇ ਆ ਜਾਓ, ਅਸੀਂ ਉਹਨਾਂ ਨੂੰ ਕਿਹਾ ਹੈ, ਸਾਡੇ ਇੱਥੇ ਬੁੱਤ ਲੱਗਣਗੇ।
ਪਹਿਲਾਂ ਜਾਵਾਂਗੇ।
ਮਹਾਤਮਾ ਗਾਂਧੀ ਮਰ ਗਿਆ।
ਪਹਿਲਾਂ ਜਾਵਾਂਗੇ ਸਭ
ਨਥੂਰਾਮ ਗੋਡਸੇ ਨੇ ਗਾਂਧੀ ਨੂੰ ਮਾਰਿਆ ਸੀ, ਹੁਣ ਉਹਦੀ ਵੀ ਕੀਮਤ ਪੈਗੀ।
ਮੋਦੀ ਦੀ ਤਿਆਰ ਹੋ ਗਈ।
ਠੀਕ ਹੈ ਨਾ ਬੇਟਾ? ਹਾਂ, ਅਸੀਂ ਇਤਿਹਾਸ ਬਾਰੇ ਬਹੁਤ ਜਾਣ ਨਹੀਂ ਨਹੀਂ ਅਸੀਂ ਇਤਿਹਾਸ ਬਾਰੇ ਵੀ ਬਹੁਤ ਜਾਣਦੇ ਹਾਂ, ਅਸੀਂ ਪੋਲਿਟਿਕਸ ਬਾਰੇ ਵੀ ਬਹੁਤ ਜਾਣਦੇ ਹਾਂ, ਪਰ ਅਸੀਂ ਬੇਟਾ ਉਹ ਨਹੀਂ ਕਰਨਾ ਚਾਹੁੰਦੇ।
ਠੀਕ ਹੈ ਬਾਪੂ ਜੀ, ਚੜ੍ਹਦੀ ਕਲਾ ਚ ਰਹੋ ਤੇ ਸੰਘਰਸ਼ ਜਿੱਤ ਕੇ ਜਾਓ। ਬਿਲਕੁਲ।
ਮਾਰ ਦਿਆਂਗੇ ਜਾਂ ਮਾਰ ਦਿਆਂਗੇ।
ਜੀ ਜੀ।